ਝਾੜੂ ਵਾਲਾ ਐਮਸੀ ਆਊ ਮੇਰੇ ਘਰੇ, ਦੂਜੇ ਨੂੰ ਮੈਂ ਥੜੀ ਨਹੀਂ ਚੜਨ ਦਿੰਦਾ, ਨਾ ਮੈਂ ਕੰਮ ਕਰਾਵਾਂ ਹੋਰ ਦਾ, ਇੱਥੇ ਝਾੜੂ ਵਾਲਾ ਹੀ ਕੰਮ ਕਰਾਉ।
ਬਲਕਾਰ ਸਿੰਘ ਸਿੱਧੂ ਦੇ ਇਹ ਬੋਲ ਧਮਕੀ, ਚੇਤਾਵਨੀ ਜਾਂ ਫਿਰ ਚੋਣ ਪ੍ਰਚਾਰ? ਉਹ ਕਹਿੰਦੇ ਨੇ ਕਿ ਸਿਰਫ ਆਪ ਦਾ ਐਮਸੀ ਹੀ ਮੇਰੇ ਘਰ ਆਊਗਾ, ਆਪ ਦੇ ਐਮਸੀ ਦੇ ਹੀ ਕੰਮ ਹੋਣਗੇ, ਮੈਂ ਦੂਸਰਿਆਂ ਨੂੰ ਥੜੀ ਨਹੀਂ ਚੜਨ ਦੇਣਾ। ਕੀ ਗੱਲ ਜੀ, ਤੁਸੀਂ ਕੀ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਹੀ ਐਮਐਲਏ ਹੋ? ਜੀ ਨਹੀਂ, ਤੁਸੀਂ ਪੂਰੇ ਹਲਕੇ ਦੇ ਐਮਐਲਏ ਹੋ, ਪੂਰੇ ਹਲਕੇ ਦੀ ਤੁਸੀਂ ਨੁਮਾਇੰਦਗੀ ਕਰਦੇ। ਇਹ ਮੈਂ ਤੁਹਾਨੂੰ ਤਾਂ ਯਾਦ ਕਰਵਾ ਰਿਹਾ ਕਿਉਂਕਿ ਤੁਹਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਖੁਦ ਕਹਿੰਦੇ ਰਹੇ ਨੇ ਕਿ ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ ਜਾਂ ਕੋਈ ਹੋਰ ਪਾਰਟੀ ਦੇ ਨਾਲ ਸੰਬੰਧਿਤ ਹੈ, ਉਹ ਆਵੇ ਤਾਂ ਕੰਮ ਉਹਨਾਂ ਦੇ ਜਿਹੜੇ ਆ ਉਹ ਹੋਣਗੇ। ਪਰ ਇੱਥੇ ਤੁਸੀਂ ਉਹਨਾਂ ਦੇ ਬਿਆਨਾਂ ਦੇ ਉਲਟ ਜਿਹੜੇ ਆ ਉਹ ਬੋਲ ਬੋਲਦੇ ਨਜ਼ਰ ਆ ਰਹੇ। ਸ਼ਾਇਦ ਚੋਣਾਂ ਤੋਂ ਪਹਿਲਾਂ ਤੁਸੀਂ ਇਹ ਬੋਲ ਨਹੀਂ ਬੋਲੇ ਹੋਣੇ ਕਿ ਭਾਈ ਜੇਕਰ ਮੈਂ ਜਿੱਤਿਆ ਤਾਂ ਮੈਂ ਸਿਰਫ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਕੰਮ ਜਿਹੜੇ ਆ ਉਹੀ ਕਰਾਂਗਾ। ਪਰ ਇੱਥੇ ਉਹ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿਰਫ ਆਮ ਆਦਮੀ ਪਾਰਟੀ ਦਾ ਐਮਸੀ ਬਣਨਾ ਚਾਹੀਦਾ ਆ ਤੇ ਆਮ ਆਦਮੀ ਪਾਰਟੀ ਦੇ ਐਮਸੀ ਦੇ ਹੀ ਜਿਹੜੇ ਆ ਉਹ ਕੰਮ ਹੋਣਗੇ ਤੇ ਦੂਸਰਿਆਂ ਨੂੰ ਮੈਂ ਥੜੀ ਤੇ ਨਹੀਂ ਚੜਨ ਦੇਵਾਂਗਾ। ਅਸੀਂ ਇਹ ਨਹੀਂ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਕਿਸੇ ਤਰ੍ਹਾਂ ਦੇ ਧੱਕੇ ਨਹੀਂ ਹੋਏ, ਹੋ ਸਕਦਾ ਹੈ ਹੋਏ ਹੋਣਗੇ, ਪਰ ਤੁਹਾਡੀ ਜਿਹੜੀ ਪਾਰਟੀ ਆ ਉਹ ਇਹ ਕਹਿ ਕੇ ਆਈ ਸੀ ਕਿ ਅਸੀਂ ਬਦਲਾਅ ਦੀ ਰਾਜਨੀਤੀ ਲੈ ਕੇ ਆਏ ਆ, ਜੋ ਪਿਛਲੇ ਕਰਦੇ ਸੀ ਅਸੀਂ ਵੈਸਾ ਨਹੀਂ ਕਰਾਂਗੇ। ਪਰ ਜਿਹੜੀ ਇਹ ਤਸਵੀਰ ਆ ਰਾਮਪੁਰੇ ਦੇ ਰਾਮਪੁਰਾ ਫੂਲ ਦੇ ਵਿੱਚ, ਇਹ ਕੁਝ ਵੱਖਰਾ ਹੀ ਬਿਆਨ ਕਰਦੀ ਨਜ਼ਰ ਆ ਰਹੀ ਹੈ। ਇੱਥੇ ਦੱਸਦੇ ਚੱਲੀਏ ਕਿ ਰਾਮਪੁਰਾ ਫੂਲ ਤੋਂ ਵਿਧਾਇਕ ਬਲਕਾਰ ਸਿੰਘ ਸਿੱਧੂ ਜਿਹੜੇ ਆ ਐਮਸੀ ਚੋਣਾਂ ਦੇ ਦੌਰਾਨ ਚੋਣ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਤਾਂ ਚੋਣ ਪ੍ਰਚਾਰ ਦੇ ਵਿੱਚ ਜੋ ਐਮਸੀ ਉਮੀਦਵਾਰ ਖੜੇ ਹੁੰਦੇ ਨੇ ਉਹਨਾਂ ਦੇ ਹੱਕ ਦੇ ਵਿੱਚ ਉਹ ਇਹ ਬੋਲਦੇ ਨਜ਼ਰ ਆਉਂਦੇ ਨੇ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਐਮਸੀ ਨੂੰ ਉਹਨੂੰ ਹੀ ਵੋਟਾਂ ਪਾ ਕੇ ਜਿਤਾਓ ਤੇ ਕੰਮ ਉਹਦੇ ਹੀ ਹੋਣਗੇ, ਮੈਂ ਹੋਰ ਕਿਸੇ ਐਮਸੀ ਨੂੰ ਜਿਹੜਾ ਹੋਰ ਕਿਸੇ ਪਾਰਟੀ ਦੇ ਐਮਸੀ ਨੂੰ ਥੜੇ ਤੇ ਨਹੀਂ ਚੜਨ ਦੇਣਾ। ਇਹ ਬੋਲ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨੇ ਬਲਕਾਰ ਸਿੰਘ ਸਿੱਧੂ ਦੇ ਨੇ। ਪਰ ਇੱਥੇ ਮੈਂ ਇੱਕ ਵਾਰੀ ਫਿਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਬਿਆਨ ਯਾਦ ਕਰਵਾ ਦੇਵਾਂ। ਉਹ ਖੁਦ ਕਹਿੰਦੇ ਨੇ ਕਿ ਮੈਂ ਸਾਰੇ ਪੰਜਾਬੀਆਂ ਦੇ ਪੰਜਾਬੀਆਂ ਦਾ ਮੁੱਖ ਮੰਤਰੀ ਹਾਂ, ਚਾਹੇ ਉਹ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਨੇ, ਚਾਹੇ ਕਾਂਗਰਸ ਦੇ ਨਾਲ ਸੰਬੰਧਿਤ ਨੇ, ਚਾਹੇ ਏਬੀਸੀ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨੇ। ਪਰ ਉਸ ਦੇ ਉਲਟ ਉਹਨਾਂ ਦੇ ਲੀਡਰਾਂ ਦੇ ਉਹਨਾਂ ਦੇ ਲੀਡਰ ਬਲਕਾਰ ਸਿੱਧੂ ਦੇ ਬਿਆਨ ਜਿਹੜੇ ਆ ਉਹ ਕੁਝ ਵੱਖਰੀ ਹੀ ਤਸਵੀਰ ਜਿਹੜੀ ਆ ਉਹ ਸਾਬਤ ਕਰ ਰਹੇ ਨੇ, ਕੁਝ ਵੱਖਰੀ ਹੀ ਤਸਵੀਰ ਜਿਹੜੀ ਆ ਉਹ ਦਿਖਾ ਰਹੇ ਨੇ। ਉਹਨਾਂ ਵੱਲੋਂ ਸਾਫ਼ ਤੇ ਸਪਸ਼ਟ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਆਮ ਆਦਮੀ ਪਾਰਟੀ ਦੇ ਐਮਸੀ ਜਿੱਤੂ ਤਾਂ ਮੈਂ ਉਹਨਾਂ ਦੇ ਹੀ ਕੰਮ ਕਰੂੰ, ਹੋਰ ਦੇ ਕੰਮ ਨਹੀਂ ਕਰੂੰਗਾ। ਮੈਂ ਇਸੇ ਲਈ ਗੱਲ ਕਰ ਰਿਹਾ ਕਿ ਇਹ ਚੇਤਾਵਨੀ ਹੈ, ਕਿ ਇਹ ਧਮਕੀ ਹੈ ਜਾਂ ਫਿਰ ਕੀ ਇਹ ਚੋਣ ਪ੍ਰਚਾਰ ਦਾ ਹਿੱਸਾ ਆ। ਤਾਂ ਇੱਥੇ ਦੱਸਦੇ ਚੱਲੀਏ ਕਿ ਤੁਸੀਂ ਇੱਕ ਹਲਕੇ ਦੀ ਨੁਮਾਇੰਦਗੀ ਕਰਦੇ ਹੋ, ਤੁਸੀਂ ਐਮਐਲਏ ਹੋਣ ਦੇ ਨਾਤੇ ਹਰ ਮਹੀਨੇ ਤਨਖਾਹ ਤੇ ਭੱਤੇ ਤੁਹਾਡੇ ਖਾਤੇ ਦੇ ਵਿੱਚ ਪੈਂਦੇ ਨੇ, ਤਾਂ ਉਹ ਤਨਖਾਹ ਤੁਹਾਨੂੰ ਰਾਮਪੁਰਾ ਫੂਲ ਹਲਕੇ ਦੇ ਲੋਕਾਂ ਦੇ ਕੰਮ ਕਰਨ ਦੇ ਲਈ ਮਿਲਦੀ ਹੈ, ਨਾ ਕਿ ਤੁਹਾਨੂੰ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਕੰਮ ਕਰਨ ਦੇ ਲਈ ਮਿਲਦੀ ਹੈ, ਨਾ ਕਿ ਸਿਰਫ ਉਹਨਾਂ ਦੇ ਕੰਮ ਕਰਨ ਦੇ ਲਈ ਮਿਲਦੀ ਆ ਕਿ ਜਿਨ੍ਹਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਆ। ਤੇ ਨਾਲੇ ਵੋਟ ਪਾਉਣਾ ਹਰ ਇੱਕ ਦਾ ਜਿਹੜਾ ਅਧਿਕਾਰ ਆ, ਹਰ ਇੱਕ ਦਾ ਹੱਕ ਆ ਤੇ ਉਹ ਜਿੱਥੇ ਮਰਜ਼ੀ ਵੋਟ ਪਾਵੇ, ਇਹ ਉਸਦਾ ਖੁਦ ਦਾ ਅਧਿਕਾਰ ਆ, ਇਹ ਖੁਦ ਦੀ ਖੁਦ ਦੀ ਮਰਜ਼ੀ ਆ। ਤੁਸੀਂ ਕਿਸੇ ਨੂੰ ਇਸ ਤਰ੍ਹਾਂ ਦੇ ਨਾਲ ਫੋਰਸ ਨਹੀਂ ਕਰ ਸਕਦੇ, ਕਿਸੇ ਦੇ ਨਾਲ ਇਸ ਤਰ੍ਹਾਂ ਦੇ ਨਾਲ ਕਿਸੇ ਨੂੰ ਕਹਿ ਨਹੀਂ ਸਕਦੇ, ਧਮਕੀ ਦੇ ਰੂਪ ਦੇ ਵਿੱਚ, ਚੇਤਾਵਨੀ ਦੇ ਰੂਪ ਦੇ ਵਿੱਚ ਕਿਸੇ ਨੂੰ ਇਸ ਤਰ੍ਹਾਂ ਦੇ ਨਾਲ ਕਹਿ ਨਹੀਂ ਸਕਦੇ, ਕਿਸੇ ਨੂੰ ਇਸ ਤਰ੍ਹਾਂ ਦੇ ਨਾਲ ਜਿਹੜਾ ਉਹ ਤੁਸੀਂ ਭਰਮਾ ਨਹੀਂ ਸਕਦੇ। ਇਸ ਲਈ ਮੈਂ ਕਹਿ ਰਿਹਾ ਕਿ ਇਹ ਚੇਤਾਵਨੀ ਹੈ ਜਾਂ ਇਹ ਚੋਣ ਪ੍ਰਚਾਰ ਹੈ ਜਾਂ ਫਿਰ ਇਹ ਧਮਕੀ ਹੈ। ਇਸ ਦੀ ਪੁਸ਼ਟੀ ਤੁਸੀਂ ਕਮੈਂਟ ਬਾਕਸ ਦੇ ਵਿੱਚ, ਮੈਂ ਸਰੋਤਿਆਂ ਦੇ ਸਿਰ ਤੇ ਛੱਡਦਾ ਕਿ ਸਰੋਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਬੋਲ ਜਿਹੜੇ ਨੇ ਉਹ ਤੁਹਾਨੂੰ ਇੱਕ ਧਮਕੀ ਲੱਗੇ, ਚੋਣ ਪ੍ਰਚਾਰ ਲੱਗਿਆ ਜਾਂ ਫਿਰ ਤੁਸੀਂ ਇਸ ਨੂੰ ਇੱਕ ਚੇਤਾਵਨੀ ਜਿਹੜੀ ਆ ਉਹ ਕਹੋਗੇ। ਮੈਂ ਯਾਦ ਤਾਂ ਕਰਵਾ ਰਿਹਾ ਕਿਉਂਕਿ ਭਗਵੰਤ ਸਿੰਘ ਮਾਨ ਹਰ ਸਟੇਜ ਤੋਂ ਅਕਸਰ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਚਾਹੇ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਹੋਰ ਪਾਰਟੀ ਨਾਲ ਸੰਬੰਧਿਤ ਆ, ਮੇਰੇ ਕੋਲ ਜਿਹੜਾ ਵੀ ਆਉਂਦਾ ਹੈ ਹਰ ਇੱਕ ਦੇ ਕੰਮ ਹੋਣਗੇ ਕਿਉਂਕਿ ਉਹ ਪੰਜਾਬ ਦੇ ਵਸਨੀਕ ਨੇ ਤੇ ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ। ਪਰ ਉਸ ਦੇ ਉਲਟ ਬਲਕਾਰ ਸਿੰਘ ਸਿੱਧੂ ਇਹ ਬੋਲ ਬੋਲਦੇ ਜਿਹੜੇ ਆ ਨਜ਼ਰ ਆਉਂਦੇ ਨੇ, ਜਿਹੜੇ ਕਿਤੇ ਨਾ ਕਿਤੇ ਇਹ ਜਾਪਦੇ ਨੇ ਤੇ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਜਾਂ ਇੱਕ ਧਮਕੀ ਦੇ ਰੂਪ ਦੇ ਵਿੱਚ ਜਿਹੜੇ ਆ ਉਹ ਇਹ ਬੋਲ ਬੋਲ ਰਹੇ ਨੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।